ਵੈਸੇ ਇੱਕ ਬੇਨਤੀ ਹੋਰ ਕਰਦਾ ਜਾਵਾਂ, ਤੁਸੀਂ ਵੇਖਿਓ ਕਿਸੇ ਦੇ ਵਿਆਹ ਦਾ ਸਮਾਗਮ ਹੋਵੇ ਨਾ, ਤੇ ਉੱਥੇ ਜੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮਨਾਮਾ ਆ ਜਾਵੇ, ਤੇ ਕਈ ਲੋਕ ਇਹੋ ਜਿਹੇ ਹੁੰਦੇ, ਉਹ ਚੇਂਜ ਕਰਾ ਦਿੰਦੇ ਨੇ ਹੁਕਮਨਾਮਾ, ਕਹਿ ਕੇ ਚੇਂਜ ਕਰਾਉਂਦੇ ਗ੍ਰੰਥੀ ਸਿੰਘ ਨੂੰ। ਤੁਹਾਡੇ ਇੱਥੇ ਵਾਪਰਦਾ ਨਹੀਂ ਵਾਪਰਦਾ ਮੈਨੂੰ ਨਹੀਂ ਪਤਾ, ਪੰਜਾਬ 'ਚ ਤਾਂ ਬਹੁਤ ਚੱਲਦਾ, ਇੰਡੀਆ 'ਚ ਤਾਂ ਬਹੁਤ ਚੱਲਦਾ। ਉਹ ਕਹਿੰਦੇ ਜੀ ਇੱਥੇ ਤਾਂ ਖੁਸ਼ੀ ਦਾ ਸਮਾਗਮ ਹੈ, ਇੱਥੇ ਤੇ ਇਹ ਪੁੱਤ ਪੈਦਾ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਦਾ ਹੁਕਮਨਾਮਾ ਨਹੀਂ ਲੈਣਾ। ਕਿਉਂ ਨਹੀਂ ਲੈਣਾ ਉਹਨਾਂ ਨੂੰ ਪੁੱਛੋ, ਇਹ 'ਚ ਜੀ ਮਰਨ ਦੀ ਗੱਲ ਕੀਤੀ ਹੋਈ ਹੈ। ਲਓ, ਇਹ 'ਚ ਮਰਨ ਦੀ ਗੱਲ ਕੀਤੀ ਹੋਈ ਹੈ, ਇਸ ਕਰਕੇ ਇਹ ਇੱਥੇ ਨਹੀਂ ਪੜ੍ਹਨਾ। ਹੁਣ ਆਪ ਸ਼ਬਦ ਕਦੀ ਪੜ੍ਹਿਆ ਨਹੀਂ, ਆਪ ਸ਼ਬਦ ਕਦੀ ਵਿਚਾਰਿਆ ਨਹੀਂ, ਪਰ ਇੱਕ ਸੋਚ ਬਣਾ ਲਈ। ਇੱਕ ਗੱਲ ਸਾਂਝੀ ਕਰਾਂ, ਤੁਸੀਂ ਨਾਮ ਸੁਣਿਆ ਹੋਏਗਾ ਵੀਰ ਭੁਪਿੰਦਰ ਸਿੰਘ ਜੀ ਹੋਣਾ ਦਾ, USA ਵਾਲੇ ਕਥਾਵਾਚਕ ਨੇ, ਉਹ ਵੀ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਉਹਨਾਂ ਦੀ ਕਥਾ ਵੀ ਆਉਂਦੀ ਹੁੰਦੀ। ਉਹਨਾਂ ਨੇ ਨਾ ਆਪਣੀ ਇੱਕ ਕੈਸਟ ਸੋਹਿਲਾ ਬਾਣੀ ਦੀ ਵਿਚਾਰ, ਉਹਦੇ ਵਿੱਚ ਇੱਕ ਗੱਲ ਬੜੀ ਪਿਆਰੀ ਉਹਨਾਂ ਨੇ ਦੱਸੀ ਸੀਗੀ, ਮੈਨੂੰ ਅੱਜ ਤੱਕ ਯਾਦ ਹੈ, ਬਹੁਤ ਸਮਾਂ ਪਹਿਲਾਂ ਮੈਂ ਸੁਣੀ ਸੀ, ਅੱਜ ਤੱਕ ਉਹ ਮੈਨੂੰ ਗੱਲ ਯਾਦ ਹੈ। ਉਹਨਾਂ ਨੇ ਸੁਣਾਈ ਗੱਲ, ਕਹਿੰਦੇ ਵੀ ਸੁਖਮਨੀ ਸਾਹਿਬ ਵਾਲੀਆਂ ਬੀਬੀਆਂ ਹੁੰਦੀਆਂ ਨਾ ਜਿਹੜੀਆਂ, ਸੁਖਮਨੀ ਸਾਹਿਬ ਵਾਲੀਆਂ ਬੀਬੀਆਂ ਇੰਡੀਆ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਨਾ ਸੁਖਮਨੀ ਸਾਹਿਬ ਦਾ ਪਾਠ ਕਰਨ ਵਾਸਤੇ ਗਈਆਂ। ਜਦੋਂ ਸੁਖਮਨੀ ਸਾਹਿਬ ਦਾ ਪਾਠ ਕਰਨ ਵਾਸਤੇ ਗਈਆਂ, ਉਹਨਾਂ ਨੇ ਉੱਥੇ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕੀਤਾ, ਤੇ ਉਹਨਾਂ ਬੀਬੀਆਂ ਦੇ ਵਿੱਚੋਂ ਹੀ ਇੱਕ ਬੀਬੀ ਐਸੀ ਸੀ ਜਿਹਨੇ ਨਾ ਬਾਅਦ ਵਿੱਚ ਸੋਹਿਲਾ ਬਾਣੀ ਪੜ੍ਹ ਦਿੱਤੀ, ਜਿਹੜੀ ਆਪਾਂ ਰਾਤੀ ਪੜ੍ਹਦੇ ਹਾਂ ਸੋਹਿਲਾ ਬਾਣੀ। ਉੱਥੇ ਪੰਜ ਸ਼ਬਦ ਜਿਹੜੇ ਸੀ ਸੋਹਿਲਾ ਬਾਣੀ ਦੇ, ਉਹ ਪੜ੍ਹ ਦਿੱਤੇ ਉਹਨਾਂ ਨੇ। ਚਲੋ ਅਰਦਾਸ ਹੋਈ, ਹੁਕਮਨਾਮਾ ਲਿਆ ਗਿਆ, ਸਮਾਪਤੀ ਹੋ ਗਈ, ਲੰਗਰ ਸਾਰਿਆਂ ਨੇ ਖਾਧਾ ਤੇ ਆਪੋ ਆਪਣੇ ਘਰ। 2 ਦਿਨ ਦਾ ਸਮਾਂ ਬੀਤਦਾ ਹੈ। ਜਿਸ ਬੀਬੀ ਨੇ ਸੋਹਿਲਾ ਦੀ ਬਾਣੀ ਪੜ੍ਹੀ ਸੀ ਨਾ, ਉਸ ਬੀਬੀ ਨੂੰ ਇੱਕ ਕਾਲ ਆਉਂਦੀ ਹੈ, ਫੋਨ ਆਉਂਦਾ ਹੈ। ਫੋਨ ਕਿਹਨਾਂ ਦੇ ਵੱਲੋਂ ਆਇਆ? ਜਿਨ੍ਹਾਂ ਦੇ ਘਰ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੋਇਆ ਸੀਗਾ, ਉਹਨਾਂ ਦੇ ਘਰੋਂ ਇੱਕ ਬੀਬੀ ਦਾ ਫੋਨ ਆਉਂਦਾ ਹੈ ਉਸ ਬੀਬੀ ਨੂੰ ਜਿਹਨੇ ਸੋਹਿਲਾ ਦੀ ਬਾਣੀ ਪੜ੍ਹੀ ਸੀ। ਤੇ ਉਹ ਬੀਬੀ ਫੋਨ ਕਰਕੇ ਪਤਾ ਕੀ ਕਹਿੰਦੀ ਹੈ? ਕਹਿੰਦੀ ਹੈ, ਤੁਸੀਂ ਚੰਗਾ ਨਹੀਂ ਕੀਤਾ ਭੈਣ ਜੀ, ਤੁਸੀਂ ਚੰਗਾ ਨਹੀਂ ਕੀਤਾ। ਉਹ ਅੱਗਿਓਂ ਬੀਬੀ ਆਖੇ ਵੀ, ਕਹਿੰਦੀ ਜੀ ਕੀ ਹੋ ਗਿਆ, ਕੀ ਚੰਗਾ ਨਹੀਂ ਕੀਤਾ, ਮੈਂ ਕੋਈ ਭੁੱਲ ਕਰ ਦਿੱਤੀ, ਮੈਨੂੰ ਦੱਸੋ। ਕਹਿੰਦੀ ਹਾਂ, ਤੁਸੀਂ ਭੁੱਲ ਨਹੀਂ, ਤੁਸੀਂ ਬੜੀ ਵੱਡੀ ਗਲਤੀ ਕੀਤੀ ਹੈ। ਉਹ ਵੀ ਵਿਚਾਰੀ ਘਬਰਾ ਗਈ, ਕਹਿੰਦੀ ਵੀ ਮੈਂ ਕੀ ਕਰ ਦਿੱਤਾ? ਕਹਿੰਦੀ ਤੁਸੀਂ ਉਦੋਂ ਸਾਡੇ ਘਰ ਆਏ ਸੀ ਨਾ, ਸੁਖਮਨੀ ਸਾਹਿਬ ਦਾ ਪਾਠ ਕਰਨ ਵਾਸਤੇ ਤੁਹਾਨੂੰ ਆਖਿਆ ਸੀ, ਤੁਹਾਨੂੰ ਕਿਹਨੇ ਕਿਹਾ ਸੀ ਸੋਹਿਲਾ ਦੀ ਬਾਣੀ ਪੜ੍ਹਦੇ ਹੋ? ਤੁਸੀਂ ਉਦੋਂ ਸੋਹਿਲਾ ਦੀ ਬਾਣੀ ਪੜ੍ਹੀ, ਵੇਖੋ ਅੱਜ ਮੇਰਾ ਭਰਾ ਮਰ ਗਿਆ। ਲਓ, ਤੁਸੀਂ ਉਦੋਂ ਸੋਹਿਲਾ ਦੀ ਬਾਣੀ ਪੜ੍ਹੀ ਸੀ ਤਾਂ ਅੱਜ ਮੇਰਾ ਭਰਾ ਜਿਹੜਾ ਏ ਉਹ ਮਰ ਗਿਆ। ਹੁਣ ਬਾਣੀ ਪੜ੍ਹਨ ਦੇ ਨਾਲ ਇਦਾਂ ਭਰਾ ਵੀ ਮਰਦੇ ਨੇ। ਇਹ ਸਾਡੇ ਲੋਕਾਂ ਦੀ ਸਾਈਕੀ ਹੈ, ਸਾਡੇ ਲੋਕਾਂ ਦੀ ਸੋਚ ਬਣ ਚੁੱਕੀ ਹੈ। ਅਸੀਂ ਬਾਣੀ ਤੋਂ ਵੀ ਇੰਨੇ ਘਬਰਾਉਂਦੇ ਹਾਂ ਤੇ ਇੰਨੇ ਡਰਦੇ ਹਾਂ ਵੀ ਬਾਣੀ ਆ ਇਦੋਂ ਨਹੀਂ ਪੜ੍ਹਨੀ, ਆ ਇਦੋਂ ਨਹੀਂ ਪੜ੍ਹਨੀ, ਆ ਇਦੋਂ ਨਹੀਂ ਪੜ੍ਹਨੀ, ਪਤਾ ਨਹੀਂ ਕੀ ਹਊਆ ਬਣਾ ਲਿਆ। ਤੇ ਕਈਆਂ ਦੇ ਵਿੱਚ ਤੇ ਇਹ ਵੀ ਚੀਜ਼ਾਂ ਤੁਸੀਂ ਵੇਖੀਆਂ ਹੋਣਗੀਆਂ, ਕਈ ਕਹਿਣਗੇ ਜੀ ਆਸਾ ਕੀ ਵਾਰ ਦੀ ਬਾਣੀ ਜਿਹੜੀ ਹੈ ਨਾ ਉਹ ਦੁਪਹਿਰੇ ਨਹੀਂ ਪੜ੍ਹਨੀ, ਠੀਕ ਹੈ, ਇੱਕ ਤਾਂ ਸਾਡਾ ਪੰਥਕ ਨਿਯਮ ਹੈ, ਅਸੂਲ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਆਸਾ ਕੀ ਵਾਰ ਸਵੇਰੇ ਹੀ ਹੋਵੇਗੀ। ਕਿਉਂ? ਇੱਕ ਪੰਥਕ ਸਿਸਟਮ ਹੈ ਨਾ ਸਾਡਾ, ਸਾਰੇ ਗੁਰਦੁਆਰਿਆਂ 'ਚ ਸਵੇਰੇ ਹੁੰਦੀ ਹੈ। ਇੱਕ ਪੰਥਕ ਸਿਸਟਮ ਹੈ, ਜਪਜੀ ਸਾਹਿਬ ਦੀ ਬਾਣੀ ਸਵੇਰੇ ਪੜ੍ਹੀ ਜਾਂਦੀ ਹੈ। ਇੱਕ ਪੰਥਕ ਸਿਸਟਮ ਹੈ ਕਿ ਸੋਦਰ ਦੀ ਬਾਣੀ ਆਪਾਂ ਸ਼ਾਮੀ ਪੜ੍ਹਦੇ ਹਾਂ ਤੇ ਸੋਹਿਲਾ ਦੀ ਬਾਣੀ ਆਪਾਂ ਰਾਤੀ ਪੜ੍ਹਦੇ ਹਾਂ। ਇਹ ਪੰਥਕ ਸਿਸਟਮ ਹੈ, ਗੁਰਦੁਆਰੇ 'ਚ ਇਦਾਂ ਹੀ ਚੱਲੇਗਾ। ਪਰ ਜੇ ਕਿਸੇ ਦਾ ਜੀ ਕਰਦਾ ਏ ਵੀ ਆਸਾ ਕੀ ਵਾਰ ਦੀ ਬਾਣੀ ਉਹ ਆਪਣੇ ਘਰ ਦੇ ਵਿੱਚ ਦੁਪਹਿਰ ਨੂੰ ਪੜ੍ਹਨਾ ਚਾਹੁੰਦਾ ਏ, ਤੇ ਇਹ 'ਚ ਪ੍ਰੋਬਲਮ ਕੀ ਹੈ? ਜੇ ਕਿਸੇ ਦਾ ਜੀ ਕਰਦਾ ਏ ਕਿ ਉਹ ਆਪਣੇ ਘਰ ਸੋਦਰ ਦੀ ਬਾਣੀ ਸਵੇਰ ਵੇਲੇ ਪੜ੍ਹ ਲਵੇ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜੇ ਉਹ ਸਵੇਰੇ ਪੜ੍ਹ ਲਵੇ ਤੇ ਇਹ 'ਚ ਪ੍ਰੋਬਲਮ ਤੇ ਵੈਸੇ ਕੋਈ ਨਹੀਂ ਹੋਣੀ ਚਾਹੀਦੀ। ਪਰ ਲੋਕਾਂ ਨੂੰ ਪ੍ਰੋਬਲਮ ਹੈ। ਜੇ ਕੋਈ ਸੋਹਿਲਾ ਦੀ ਬਾਣੀ ਸਵੇਰੇ ਪੜ੍ਹ ਲਵੇ ਜਾਂ ਜਪਜੀ ਸਾਹਿਬ ਦੀ ਬਾਣੀ ਰਾਤ ਨੂੰ ਪੜ੍ਹ ਲਵੇ, ਤਾਂ ਕੀ ਇਹ 'ਚ ਆਫਤ ਆ ਚੱਲੀ ਹੈ ਕੋਈ? ਕੀ ਗੁਰੂ ਸਾਹਿਬ ਨੇ ਕਿਤੇ ਰੋਕ ਲਾਈ ਹੈ? ਸਾਡੇ ਪਰਿਵਾਰ 'ਚ ਵੀ ਕਦੀ ਇਹ ਚੀਜ਼ ਚੱਲਦੀ ਹੁੰਦੀ ਸੀ, ਕਿਤੇ ਪਾਠ ਕਰਨ ਲੱਗ ਜਾਣਾ ਨਾ ਆਸਾ ਕੀ ਵਾਰ ਦਾ, ਤੇ ਕਹਿਣਾ ਵੱਡਿਆਂ ਨੇ ਸਾਡਿਆਂ ਨੇ ਵੀ ਆਹ ਕਿਉਂ, ਵੀ ਇਹ ਤਾਂ ਸਵੇਰ ਦੀ ਬਾਣੀ ਹੈ। ਚਲੋ ਹੁਣ ਤਾਂ ਸਤਿਗੁਰੂ ਦੀ ਬਖਸ਼ਿਸ਼ ਸਦਕਾ ਸੋਝੀ ਆ ਗਈ ਹੈ, ਪਰ ਕਿਸੇ ਸਮੇਂ ਸਾਡੇ ਪਰਿਵਾਰ 'ਚ ਵੀ ਇਹ ਚੀਜ਼ ਚੱਲਦੀ ਹੁੰਦੀ ਸੀ। ਅਸੀਂ ਬਾਣੀ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਵੰਡੀਆਂ ਪਾਤੀਆਂ ਵੀ ਆਹ ਸਮਾਂ, ਆਹ ਸਮਾਂ। ਤੁਸੀਂ ਗੁਰਬਾਣੀ ਨੂੰ ਪੜ੍ਹ ਕੇ ਵੇਖੋ, ਪਾਤਸ਼ਾਹ ਨੇ ਗੱਲ ਬੜੀ ਪਿਆਰੀ ਆਖੀ ਸੀ। ਉਹਨਾਂ ਨੇ ਆਖਿਆ, ਕਹਿੰਦੇ ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਕਹਿੰਦੇ ਜੇ ਵੇਲੇ ਵਕਤ ਦੀ ਵਿਚਾਰ ਕਰੋਗੇ ਤੇ ਦੱਸੋ ਭਗਤੀ ਕਿਹੜੇ ਵੇਲੇ ਕਰੋਗੇ? ਤੁਸੀਂ ਤੇ ਇਹੀ ਸੋਚੀ ਜਾਓਗੇ ਇਹ ਉਦੋਂ ਨਹੀਂ ਪੜ੍ਹਨਾ, ਇਹ ਉਦੋਂ ਨਹੀਂ ਪੜ੍ਹਨਾ, ਇਹ ਇਦਾਂ, ਇਹ ਉਦਾਂ। ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ, ਤਾਂ ਭਗਤੀ ਕਦੋਂ ਕਰੋਗੇ? ਗੁਰੂ ਸਾਹਿਬ ਨੇ ਤੇ ਬੜੀ ਪਿਆਰੀ ਵਿਚਾਰ ਦਿੱਤੀ, ਊਠਤ ਬੈਠਤ ਸੋਵਤ ਧਿਆਈਐ। ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਕਹਿੰਦੇ ਉਹਨੂੰ ਧਿਆਈ ਚੱਲ। ਇਹ ਤੇ ਨਹੀਂ ਨਾ ਆਖਿਆ ਵੀ ਧਿਆਉਣਾ ਇਹ ਫਲਾਣੀ ਬਾਣੀ ਦੇ ਨਾਲ ਹੈ। ਕਹਿੰਦੇ ਤੂੰ ਬਾਣੀ ਪੜ੍ਹ, ਜਿਹੜੀ ਮਰਜ਼ੀ ਪੜ੍ਹ, ਬਾਣੀ ਪੜ੍ਹ, ਜਿਹੜੀ ਮਰਜ਼ੀ ਪੜ੍ਹ, ਭਾਵੇਂ ਕੁਚੱਜੀ ਪੜ੍ਹ, ਭਾਵੇਂ ਸੁਚੱਜੀ ਪੜ੍ਹ, ਭਾਵੇਂ ਗੁਣਵੰਤੀ ਪੜ੍ਹ। ਇਹ ਬਾਣੀਆਂ ਦਾ ਨਾਮ ਨੇ ਜੀ, ਸ਼ਾਇਦ ਕਦੀ ਸੁਣੇ ਵੀ ਨਾ ਹੋਣ, ਕਿਉਂਕਿ ਸਾਨੂੰ ਤੇ ਅਸੀਂ ਆਪ ਪਾਠ ਨਹੀਂ ਨਾ ਕੀਤਾ, ਆਪ ਵਿਚਾਰਿਆ ਨਹੀਂ। ਆਮ ਆਮ ਸੰਗਤਾਂ ਦਾ ਧਿਆਨ ਜਪਜੀ ਸਾਹਿਬ ਜਾਂ ਫਿਰ ਲਾਸਟ ਗੁਣ ਗੋਬਿੰਦ ਗਾਇਓ ਨਹੀਂ। ਅਖੰਡ ਪਾਠ ਵੀ ਬੰਦਾ ਇਦਾਂ ਹੀ ਕਰਦਾ ਨਾ, ਜਦੋਂ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ, ਪੰਜ ਪੌੜੀਆਂ ਬੰਦਾ ਸੁਣ ਲੈਂਦਾ, ਪੰਜ ਪੌੜੀਆਂ ਸੁਣ ਕੇ ਘਰਾਂ ਨੂੰ ਸਾਰੇ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਪੌੜੀ ਮੁੱਕਦੀ ਹੈ, ਪ੍ਰਸ਼ਾਦ ਲਿਆ, ਘਰਾਂ ਨੂੰ। ਆਉਣਾ ਕਦੋਂ ਹੈ? ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਉਹ ਹੁੰਦਾ ਨਾ ਵੀ ਦੋ ਪਾਠੀ, ਪਿੰਡਾਂ 'ਚ ਤਾਂ ਸਪੀਕਰ ਲਾਏ ਹੁੰਦੇ ਵੀ ਦੋ ਪਾਠੀ ਬਹਿ ਗਏ, ਬੀਬੀਆਂ ਤੁਰ ਪੈਂਦੀਆਂ। ਹੁਣ ਆਮ ਲੋਕਾਂ ਦਾ ਵੀ ਹਿਸਾਬ ਕਿਤਾਬ ਇਦਾਂ ਦਾ ਹੀ, ਬਾਕੀ ਪੂਰੇ ਦਾ ਪੂਰਾ ਪਾਠ ਚੱਲਦਾ ਪਿਆ, ਸਾਰੇ ਜਾਣੇ ਘਰ 'ਚ ਆਪਣੇ ਕੰਮੋਂ ਕਾਰਾਂ 'ਚ ਲੱਗੇ ਹੋਏ ਨੇ ਤੇ ਇੱਥੇ ਭਾਈ ਸਾਹਿਬ ਇਕੱਲੇ ਹੀ। ਕਦੀ ਇਦਾਂ ਹੋਇਆ ਵੀ ਸਕੂਲ ਦੇ ਵਿੱਚ ਟੀਚਰ ਇਕੱਲੀ ਪੜ੍ਹਾਉਂਦੀ ਹੋਵੇ ਤੇ ਵਿਦਿਆਰਥੀ ਘਰ ਬੈਠੇ ਹੋਣ?
ਦੱਸੋ ਜੀ, ਕਦੀ ਇੱਦਾਂ ਵਾਪਰਿਆ ਵੀ ਸਕੂਲ 'ਚ ਟੀਚਰ ਇਕੱਲੀ ਪੜ੍ਹਾਉਂਦੀ ਹੋਵੇ ਤੇ ਵਿਦਿਆਰਥੀ ਘਰ, ਵਿਦਿਆਰਥੀ ਕਹਿਣ, ਲੈ ਮਾਇਆ ਜਮ੍ਹਾਂ ਕਰਾ ਤੇ ਦਿੱਤੀ ਹੈ, ਭਾਈ ਸਾਹਿਬ ਨੇ ਅਰਦਾਸ ਕਰ ਹੀ ਦੇਣੀ ਹੈ ਵੀ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਕੇ ਅਖੰਡ ਪਾਠ ਸਾਹਿਬ ਜਿਹੜੇ ਸੀ ਉਹ ਕਰਾਏ ਗਏ ਸੀ, ਪਾਤਸ਼ਾਹ ਜੀ ਗੁਰਮੁਖ ਪਰਿਵਾਰ ਨੂੰ ਫਲ ਦੇ ਦਿਓ। ਕਈ ਇਦਾਂ ਦੀਆਂ ਅਰਦਾਸਾਂ। ਆਪਾਂ ਵੀ ਉਹ ਪੁਜਾਰੀ ਵਾਲਾ ਕੰਮ ਹੀ ਕੀਤਾ। ਪੁਜਾਰੀ ਕਹਿੰਦਾ ਸੀ ਨਾ ਵੀ ਤੂੰ ਮੈਨੂੰ ਪੈਸੇ ਦੇ ਦੀਂ, ਤੇਰੇ ਵੰਡੇ ਦੇ ਗਾਇਤਰੀ ਮੰਤਰ ਦੇ ਪਾਠ ਮੈਂ ਕਰ ਦੂੰਗਾ, ਤੂੰ ਮੈਨੂੰ ਪੈਸੇ ਦੇ ਦੀਂ। ਉਹ ਚੀਜ਼ ਜਿਹੜੀ ਹੈ ਇੱਥੇ ਹੋ ਰਹੀ ਹੈ। ਰੋਟੀ ਮੈਂ ਖਾਵਾਂਗਾ, ਢਿੱਡ ਮੇਰਾ ਭਰੇਗਾ, ਪਾਣੀ ਮੈਂ ਪੀਵਾਂਗਾ, ਪਿਆਸ ਮੇਰੀ ਬੁਝੇਗੀ। ਇਦਾਂ ਤਾਂ ਨਹੀਂ ਹੁੰਦਾ ਵੀ ਗੁਆਂਢੀ ਰੋਟੀ ਖਾ ਲਵੇ ਤੇ ਢਿੱਡ ਮੇਰਾ ਭਰ ਜਾਵੇ। ਇਦਾਂ ਤਾਂ ਨਹੀਂ ਹੁੰਦਾ ਵੀ ਗੁਆਂਢੀ ਪਾਣੀ ਪੀ ਲਵੇ ਤੇ ਢਿੱਡ ਜਾਂ ਪਿਆਸ ਮੇਰੀ ਬੁਝ ਜਾਵੇ, ਮੇਰੇ ਅੰਦਰ ਪਾਣੀ ਚਲ ਜਾਵੇ। ਇਦਾਂ ਤਾਂ ਨਹੀਂ ਹੁੰਦਾ ਨਾ। ਪਾਣੀ ਮੈਨੂੰ ਪੀਣਾ ਪੈਣਾ, ਰੋਟੀ ਮੈਨੂੰ ਖਾਣੀ ਪੈਣੀ ਹੈ, ਬਾਣੀ ਵੀ ਮੈਨੂੰ ਆਪ ਹੀ ਪੜ੍ਹਨੀ ਪੈਣੀ ਹੈ, ਤਾਂ ਹੀ ਅੰਦਰ ਸ਼ਾਂਤੀ ਆਵੇਗੀ। ਇਦਾਂ ਨਹੀਂ ਗੱਲ ਬਣਨੀ। ਅੱਛਾ, ਜੇ ਕਿਸੇ ਕੋਲ ਕਰਾਇਆ ਹੈ ਨਾ, ਜੇ ਪਾਠੀ ਸਿੰਘਾਂ ਕੋਲ ਕਰਾਇਆ ਵੀ ਹੈ, ਫਿਰ ਸ਼ਰਤ ਹੈ ਜੀ ਲਾਗੇ ਬਹਿ ਕੇ ਸੁਣੋ, ਲਾਗੇ ਬਹਿ ਕੇ ਸੁਣੋ, ਫਿਰ ਜਾਣਾ ਨਹੀਂ ਉੱਠ ਕੇ, ਫਿਰ ਲਾਗੇ ਬਹਿ ਕੇ ਸੁਣੋ, ਪਤਾ ਤੇ ਲੱਗੇ। ਇਹ ਥੋੜ੍ਹੀ ਨਾ ਵੀ ਪੰਜ ਪੌੜੀਆਂ ਹੋਈਆਂ ਤੇ ਆਪਾਂ ਘਰਾਂ ਨੂੰ, ਇਹ ਕੰਮ ਨਹੀਂ ਹੋਣਾ ਚਾਹੀਦਾ। ਸੋ ਪਾਤਸ਼ਾਹ ਨੇ ਸਾਨੂੰ ਗੁਰਬਾਣੀ ਦੀ ਵਿਚਾਰ ਦੇ ਨਾਲ ਜੋੜਿਆ ਏ ਤੇ ਸਾਨੂੰ ਇਹੀ ਗੱਲ ਸਮਝਾਣੀ ਚਾਹ ਰਹੇ ਨੇ, ਭਲਿਆ ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਜਦੋਂ ਤੱਕ ਸ਼ਬਦ ਦੀ ਵਿਚਾਰ ਨਹੀਂ ਕਰੇਗਾ, ਕੁਝ ਪੱਲੇ ਨਹੀਂ ਪਵੇਗਾ। ਖੈਰ।